ਤਾ ਕਥ ਹੈਗੀ ਇਸ ਤਾਗੇ ਦੇ ਵਿੱਚ ਕਿ ਜੇਕਰ ਕਿਸੇ ਨੂੰ ਟਾਈਫਾਇਡ ਹੁੰਦਾ ਤੇ ਉਹ ਸਿਰਫ ਇੱਕ ਮਾਤਰਾ ਤਾਗੇ ਨੇ ਬੰਨ੍ਹਣ ਦੇ ਨਾਲ ਜਿਹੜਾ ਕਿ ਸਹੀ ਹੋਵੇ ਦੇਖੀ ਸਾਡੀ ਮਈਆ ਭਗਵਾਨ ਜੀ ਉਹਨਾਂ ਦਾ ਅਸ਼ੀਰਵਾਦ ਹੈ ਆਪਾਂ ਨੂੰ ਉਹਨਾਂ ਕਰਕੇ ਆਪਾਂ ਇਹ ਕੰਮ ਕਰਦੇ ਆ ਸਿਰਫ ਮੈਂ ਤਾਂ ਉਹਨਾਂ ਦਾ ਨਾਲ ਲਾ ਕੇ ਬੰਨ੍ਹ ਦਿੰਦਾ ਸਿਰਫ ਲੌਂਗ ਰੇਜ ਨੇ ਉਹਨੇ ਬੰਦੇ ਆ 10 20 ਰੁਪਏ ਦੇ ਉਸ ਤੋਂ ਬਾਅਦ ਜੇ ਉਹ ਖਾਣੇ ਪੈਂਦੇ ਦੋ ਦਿਨ ਨੂੰ ਆਰਾਮ ਆ ਜਾਂਦਾ ਕਿੰਨੇ ਸਮੇਂ ਦੇ ਵਿੱਚ ਜਿਹੜਾ ਕਿ ਆਰਾਮ ਜਿਹੜਾ ਪੇਸ਼ੈਂਟ ਨੂੰ ਆਣਾ ਸ਼ੁਰੂ ਹੋ ਜਾਂਦਾ ਦੇਖੋ ਜੀ ਪੇਸ਼ੈਂਟ ਦੇ ਇਦੋਂ ਪਤਾਗਾ ਪਾ ਲੈਣਾ ਥੋੜੀ ਦੇਰ ਬਾਅਦ ਹੀ ਉਹਨੂੰ ਅਸਰ ਸ਼ੁਰੂ ਹੋ ਜਾਣਾ ਘੰਟੇ ਦੋ ਘੰਟੇ ਬਾਅਦ ਸੰਗਤ ਤਾਂ ਬਹੁਤ ਜਿਆਦਾ ਦੇਖੋ ਯੂਪੀ ਵਿਆਰ ਕੋਲਕੱਤਾ ਤੱਕ ਵੀ ਆਉਂਦੇ ਨੇ ਮੁੰਬਈ ਤੱਕ ਵੀ ਆਏ ਨੇ ਕੱਲ ਗੱਡੀ ਭਰ ਕੇ ਦਿੱਲੀ ਤੋਂ ਸਤਿ ਸ਼੍ਰੀ ਅਕਾਲ ਤੁਸੀਂ ਦੇਖ ਰਹੇ ਹੋ ਸਿਟੀ ਹੈਡਲਾਈਨਸ ਤੇ ਮੈਂ ਮਬਰ ਵੀਰ ਅੱਜ ਤੁਹਾਨੂੰ ਇੱਕ ਮੈਂ ਐਸੇ ਵਿਅਕਤੀ ਨਾਲ ਲਾਉਣ ਜਾ ਰਿਹਾ ਇੱਕ ਐਸੀ ਜਗ੍ਹਾ ਤੇ ਲੈ ਕੇ ਆਇਆ ਜਿੱਥੇ ਟਾਈਫਾਇਡ ਦਾ ਇਲਾਜ ਸਿਰਫ ਸਿਰਫ ਇੱਕ ਧਾਗਾ ਬਨਵਾ ਕੇ ਕੀਤਾ ਜਾਂਦਾ ਤੁਹਾਨੂੰ ਡਾਕਟਰਾਂ ਕੋਲ ਜਾ ਕੇ ਦਵਾਈਆਂ ਦੇ ਪੈਸੇ ਖਰਚਣ ਦੀ ਜਰੂਰਤ ਨਹੀਂ ਆ ਤੁਸੀਂ ਆਓ ਇੱਥੇ ਧਾਗਾ ਬਨਵਾਓ ਤੇ ਜਿਹੜਾ ਤੁਹਾਡਾ ਟਾਈਫੈਟ ਆ ਉਹ ਸਹੀ ਹੋ ਜਾਊਗਾ ਤੁਹਾਡਾ ਜ਼ਿਆਦਾ ਸਮਾਂ ਨਹੀਂ ਖਰਾਬ ਕਰਾਂਗੇ ਸਿੱਧਾ ਭਾਜੀ ਕੋਲ ਚੱਲਦੇ ਆਂ ਤੇ ਪਤਾ ਕਰਦੇ ਆਂ ਵੀ ਕਿੰਨਾ ਸਮਾਂ ਹੋ ਗਿਆ ਇਹਨਾਂ ਨੂੰ ਇੱਥੇ ਢਾਗਾ ਬੰਦਿਆ ਨੂੰ ਤੇ ਕਿਵੇਂ ਇੱਥੇ ਆ ਕੇ ਢਾਗਾ ਬਣਵਾ ਸਕਦੇ ਨੇ ਜਿਹੜਾ ਆਪਣਾ ਟਾਈਫੈਟ ਆ ਉਹ ਸਹੀ ਕਰਵਾ ਸਕਦੇ ਆਂ ਅੱਛੀ ਗੱਲ ਸਰ ਅੱਛੀ ਗੱਲ ਜੀ ਨਮਸਕਾਰ ਜੀ ਸਰ ਤੁਸੀਂ ਸਾਨੂੰ ਪਤਾ ਲੱਗਿਆ ਵੀ ਇੱਥੇ ਟਾਈਫੈਟ ਦਾ ਢਾਗਾ ਬੰਦਦੇ ਆਂ ਕਿੰਨਾ ਸਮਾਂ ਹੋ ਗਿਆ ਤੁਹਾਨੂੰ ਇੱਕ ਬੰਦਣਾ ਮੈਨੂੰ ਤੁਸੀਂ ਵੇਖ ਲਓ ਜੀ ਸਾਨੂੰ 84 ਤੋਂ ਮੈਂ ਇੱਥੇ ਆ ਜੀ ਮੈਨੂੰ ਘੱਟੋ ਘੱਟ 22 23 ਸਾਲ ਹੋ ਗਏ ਇਹ ਕੰਮ ਕਰਦੇ ਨੂੰ ਜੀ 25 ਮੁਖਾਲਜ ਨੂੰ ਨਾ ਉਤਰਾ ਹੋਵੇ ਉਹ ਆਪਾਂ ਤਾਗਾ ਬਣਾਈਦਾ ਜੀ ਸਿਰਫ ਲੌਂਗ ਰੇਜ ਇਹਨੇ ਬੈਂਦੇ ਆ 10 20 ਰੁਪਏ ਦੇ ਉਸ ਤੋਂ ਬਾਅਦ ਉਹ ਖਾਣੇ ਪੈਂਦੇ ਦੋ-ਤਿੰਨ ਦਿਨ ਆਰਾਮ ਆ ਜਾਂਦਾ ਤੇ ਜਿੱਦਾਂ ਵੀ ਸਾਨੂੰ ਥੋੜੇ ਤੋਂ ਪਹਿਲਾਂ ਵੀ ਕੋਈ ਕਰਦਾ ਹੁੰਦਾ ਸੀਗਾ ਤੁਹਾਨੂੰ ਵੀ ਤੁਸੀਂ ਸ਼ੁਰੂ ਕੀਤਾ ਨਹੀਂ ਨਹੀਂ ਪਹਿਲਾਂ ਮੇਰੇ ਫਾਦਰ ਕਰਦੇ ਹੁੰਦੇ ਮੇਰੇ ਫਾਦਰ ਦਾ ਨਾਮ ਸੀ ਦਰਸ਼ਨ ਧਾਮ ਉਹ ਪਹਿਲਾਂ ਕਰਦੇ ਹੁੰਦੇ ਸੀ ਉਹਨਾਂ ਤੋਂ ਫਿਰ ਮੈਨੂੰ ਪ੍ਰੇਰਨਾ ਮਿਲੀ ਉਸ ਤੋਂ ਬਾਅਦ ਫਿਰ ਮੈਨੂੰ ਐਸੀ ਮਾਰਗ ਦੀ ਕਿਰਪਾ ਹੋਈ ਆਪਣੇ ਆਪ ਵੀ ਫਿਰ ਆਪਣੇ ਆਪ ਵੀ ਚਲੋ ਮਾਰਗ ਦੀ ਕਿਰਪਾ ਕਰਕੇ ਫਿਰ ਹੋ ਗਿਆ ਠੀਕ ਜਦੋਂ ਵੀ ਟਾਂਗਾ ਪਾਈ ਆਰਾਮ ਆ ਜਾਂਦਾ ਹੈ ਟਾਂਗਾ ਬਣਵਾਉਣ ਆਣ ਤੋਂ ਪਹਿਲਾਂ ਕੁਝ ਮੈਂ ਇਸ ਕਰਕੇ ਆਉਣਾ ਪੈਂਦਾ ਕੋਈ ਉਪਾਏ ਕਰਕੇ ਆਉਣਾ ਪੈਂਦਾ ਹੈ ਉਸ ਤੋਂ ਬਾਅਦ ਇੱਥੇ ਕੁਝ ਚਲਾਉਣਾ ਪੈਂਦਾ ਕੋਈ ਉਹ ਚੀ ਦੱਸੋ ਮੈਨੂੰ ਨਹੀਂ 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 ਇਹ ਫ੍ਰੀ ਸੇਵਾ ਬਾਬਾ ਜੀ ਇੱਥੇ ਤਾਂ ਜਿਹੜਾ ਮਰਜ਼ੀ ਆ ਜਾਵੇ ਚਾਹੇ ਸਵੇਰੇ ਦੁਪਹਿਰੇ ਰਾਤੀ ਜਦੋਂ ਮਰਜ਼ੀ ਆਵੇ ਉਸ ਵੇਲੇ ਉਹਨਾਂ ਦਾ ਕੋਈ ਲਿਆ ਨਹੀਂ ਜਾਂਦਾ ਜੀ ਇਹ ਫ੍ਰੀ ਸੇਵਾ ਆ ਸਿਰਫ ਲੌਂਗ ਲੇਜੇ ਦੇ ਪੈਸੇ ਦਾ ਵੀ ਰੋਣੇ ਪੈਂਦੇ ਨੇ ਹਾਂਜੀ ਅੱਛਾ ਉਹ ਫਿਰ ਕਿੱਦਾਂ ਮੈਂ ਤੁਹਾਨੂੰ ਦੇਖ ਜਾਣੇ ਹੁੰਦੇ ਆ ਬੰਦਾ ਆਪਣਾ ਜਿੱਤੋ ਮਰਜ਼ੀ ਲੌਂਗ ਲੇਜੇ ਆਪਣੇ ਬਾਜ਼ਾਰ ਤੋਂ ਕਿਸੇ ਵੀ ਦੁਕਾਨ ਤੋਂ ਖਰੀਦ ਕੇ ਲਿਆਵੇ ਹਾਂਜੀ ਫਿਰ ਜਦੋਂ ਤਾਂ ਗੱਪ ਸੀ ਬੰਦ ਦਿੰਨੇ ਹੋ ਤੇ ਉਸ ਤੋਂ ਬਾਅਦ ਕੋਈ ਰਹਿਤ ਮर्याਦਾ ਵੀ ਰੱਖਣੀ ਪੈਂਦੀ ਆ ਕੋਈ ਮर्याਦਾ ਨਹੀਂ ਕੋਈ ਪਰਹੇਜ਼ ਨਹੀਂ ਕੋਈ ਉਹਦੀ ਗੱਲ ਵਾਸ ਨਹੀਂ ਖਾ ਕੇ ਜੋ ਮਰਜ਼ੀ ਕਰੋ ਜਿੱਥੇ ਮਰਜ਼ੀ ਆ ਜਾਓ ਕੋਈ ਉਹਦਾ ਕੋਈ ਬੰਦਸ਼ ਨਹੀਂ ਆ ਕੋਈ ਮਤਲਬ ਪਰਹੇਜ਼ ਨਹੀਂ ਹੈ ਉਹਦਾ ਕਿੰਨੇ ਸਮੇਂ ਦੇ ਵਿੱਚ ਜਿਹੜਾ ਕਿ ਆਰਾਮ ਜਿਹੜਾ ਪੇਸ਼ੈਂਟ ਨੂੰ ਆਣਾ ਸ਼ੁਰੂ ਹੋ ਜਾਂਦਾ ਦੇਖੋ ਜੀ ਪੇਸ਼ੈਂਟ ਦੇ ਇਹ ਤੋਂ ਪਤਾਗਾ ਪਾ ਦੇਣਾ ਥੋੜੀ ਦੇਰ ਬਾਅਦ ਹੀ ਉਹਨੂੰ ਅਸਰ ਸ਼ੁਰੂ ਹੋ ਜਾਣਾ ਘੰਟੇ ਦੋ ਘੰਟੇ ਬਾਅਦ ਜਲਦੀ ਜਾਵੇ ਕੀ ਤਾਕਤ ਹੈਗੀ ਇਸ ਧਾਗੇ ਦੇ ਵਿੱਚ ਕਿ ਜੇਕਰ ਕਿਸੇ ਨੂੰ ਟਾਈਫਾਇਡ ਹੁੰਦਾ ਤੇ ਉਹ ਸਿਰਫ ਇੱਕ ਮਾਤਰਾ ਧਾਗੇ ਨੇ ਬੰਨ੍ਹਣ ਦੇ ਨਾਲ ਜਿਹੜਾ ਕਿ ਸਹੀ ਹੋਣੀ ਦੇਖੋ ਜੀ ਤਾਕਤ ਤਾਂ ਉਸ ਮਾਲ ਨੂੰ ਪਤਾ ਸਿਰਫ ਮੈਂ ਤਾਂ ਉਹਨਾਂ ਦਾ ਨਾਮ ਲੈ ਕੇ ਬੰਨ੍ਹ ਦਿੰਦਾ ਮੈਂ ਤਾਂ ਸਿਰਫ ਮੌਜੂ ਉਹਨਾਂ ਦਾ ਨਾਮ ਲੈ ਕੇ ਧਾਗਾ ਬੰਨ੍ਹ ਦੇਣਾ ਤਾਕਤ ਬਾਰੇ ਉਹ ਜਾਣਦੇ ਆ जी। आ, अच्छा जी फिर अपने पापा ਦਾ ਨਾਮ ਲੈ ਕੇ हां ਮੇਰੇ ਪਾਪਾ ਦਾ ਨਾਮ ਲੈ ਕੇ ਬਾਕੀ ਸਾਡੀ ਮਈਆ ਭਗਵਾਨ ਜੀ ਉਹਨਾਂ ਦਾ ਅਸ਼ੀਰਵਾਦ ਹੈ ਆਪਾਂ ਨੂੰ ਉਹਨਾਂ ਕਰਕੇ ਆਪਾਂ ਇਹ ਕੰਮ ਕੀਤਾ ਹੈ ਅੱਛਾ ਮਤਲਬ ਹੈ ਜਿਹੜੀ ਤੁਹਾਨੂੰ ਬਖਸ਼ਿਸ਼ ਮਿਲੀ ਹੋਈ ਹੈ ਮਈਆ ਭਗਵਾਨ ਜੀ ਮਈਆ ਭਗਵਾਨ ਜੀ ਨੇ ਦੇਣ ਹੈ ਜੀ ਸਾਰਾ ਕੁਝ ਉਹਨਾਂ ਨੇ ਬਖਸ਼ਿਸ਼ ਕੀਤੀ ਹੋਈ ਹੈ ਜੀ ਬਸ ਉਹਨਾਂ ਦੀ ਕੋਈ ਉਹਨਾਂ ਦਾ ਹੱਥ ਲੋਕਾਂ ਦੀ ਸੇਵਾ ਤੇ ਵੀ ਤੁਸੀਂ ਬਸ ਲੋਕਾਂ ਦੀ ਸੇਵਾ ਬਸ ਉਹਨਾਂ ਨੇ ਦੱਸਿਆ ਵੀ ਸੇਵਾ ਕਰੋ ਪਰ ਸੇਵਾ ਕੋਈ ਸਵੇਰ ਹੱਜੇ ਕੋਈ ਦੂਰ ਦੂਰ ਲੋਕ ਆ ਜਾਂਦੇ ਨੇ ਕਿੱਥੋਂ ਕਿੱਥੋਂ ਯਾਨੀ ਕਿ ਤੁਸੀਂ ਹੱਲ ਤੱਕ ਜਿਹੜੇ ਧਾਗੇ ਬਣ ਚੁੱਕੇ ਆ ਜੇ ਲੋਕ ਸੰਗਤਾਂ ਆਉਂਦੀਆਂ ਨੇ ਉੱਤੇ ਸੰਗਤ ਤਾਂ ਬਹੁਤ ਤੁਸੀਂ ਦੇਖੋ ਯੂਪੀ ਬਿਹਾਰ ਕੋਲਕੱਤਾ ਤੱਕ ਵੀ ਆਉਂਦੇ ਹਾਂ ਮੁੰਬਈ ਤੱਕ ਵੀ ਆਏ ਨੇ ਅੱਜ ਹੀ ਲੋਕ ਕੱਲ ਗੱਡੀ ਭਰ ਕੇ ਦਿੱਲੀ ਤੋਂ ਉਹ 10 15 ਜਣੇ ਸੀ ਉੱਥੇ 10 15 ਜਣਾਂ ਦੇ ਧਾਗੇ ਬਣੇ ਉਹ ਦਿੱਲੀ ਤੋਂ ਸਪੈਸ਼ਲ ਆਏ ਨੇ ਬਾਕੀ ਉਹ ਮਾਲਕ ਦੀ ਕਿਰਪਾ ਉਹਨਾਂ ਨੂੰ ਪਤਾ ਜੀ ਮਤਲਬ ਅਗਰ ਕਿ ਜਿੱਥੇ ਲੋਕ ਐਨੇ ਪੈਸੇ ਲਾ ਕੇ ਇਲਾਜ ਕਰਾਦੇ ਨੇ ਡਾਈਬਟ ਦਾ ਹਾਂ ਜੀ ਹਾਂ ਜੀ ਹਾਂ ਜੀ ਇੱਥੇ ਸਿਰਫ ਇੱਕ ਲੌਂਗ ਤੇ ਲੱਟੀਆਂ ਸਿਰਫ 10 ਜਾਂ 20 ਰੁਪਏ ਲੱਗਦੇ ਨੇ ਤੇ ਮਾਲਕ ਦੀ ਕਿਰਪਾ ਉਹਦੇ ਆਰਾਮ ਆ ਜਾਂਦਾ ਹਾਂ ਜੀ ਹਾਂ ਜੀ ਠੀਕ ਹੈ ਤੇ ਮੈਨੂੰ ਜਿਹੜਾ ਵਿਆਹ ਮੇਰੇ ਕੋਲ ਆ ਦੇਖੋ ਆ ਤਾਗਾ ਰੱਖਿਆ ਹੋਇਆ ਇਹ ਤਾਗਾ ਮੈਂ ਆਪਣੇ ਕੋਲੋਂ ਦਿੰਦਾ ਹੁੰਦਾ ਹਾਂ ਜੀ ਲੌਂਗ ਦੇ ਜੇ ਫਿਰ ਉਹਨਾਂ ਨੂੰ ਲਿਆਉਣੇ ਪੈਂਦੇ ਨੇ ਲਾ ਜਬੀਰ ਮੈਂ ਧੱਕ ਆਪਣੇ ਕੋਲ ਹੀ ਧੱਕ ਆਪਣੇ ਕੋਲ ਦੇਗਾ। ਕੀ ਬਾਤ ਹੈ ਜੀ ਮਤਲਬ ਸੀ ਜਿਹੜੀ ਸੇਵਾ ਕਰ ਰਹੇ ਹਾਂ ਤੇ ਜੇਕਰ ਕਿਸੇ ਨੇ ਕਿਸ ਕੋਈ ਮਰੀਜ਼ ਹੈਗਾ ਕੋਈ ਦੁੱਖ ਹੈ ਨਾ ਹਾਂਜੀ ਤੇ ਉਹਨੂੰ ਆਣਾ ਕਿੱਥੇ ਪਵੇਗਾ ਲੋਕੇਸ਼ਨ ਕਿੱਥੇ ਦੀ ਹੈ? ਲੋਕੇਸ਼ਨ ਇਹ ਹੈ ਜੀ ਬਸ ਏਡਾ ਫਲੋਰ ਹੈ ਨਵੇਂ ਸ਼ਹਿਰ ਨੂੰ ਬਸ ਚੱਲਦੀ ਹੈ ਤੋਂ ਆ ਕੋਡ ਰੋਲ ਹੈ ਜੀ। ਬਸ ਇਹ ਤੇ ਸੋਨ ਲਾਲ ਢੋਲੀ ਢੋਲੀ ਜਾ ਵਾਲਾ ਜਿਹਨੂੰ ਮਰਜ਼ੀ ਪਤਾ ਕਰੋ। ਹਾਂਜੀ ਮੇਰਾ ਨਾਂ ਪੱਕਾ ਨਾ ਸੋਨ ਲਾਲ ਹੈ। ਸੋਨ ਲਾਲ ਢੋਲੀ ਕਰਕੇ ਮੈਨੂੰ ਜ਼ਿਆਦਾ ਜਾਣਾਂ ਹੈ ਜੀ। ਹੂੰ ਮਤਲਬ ਕਿ ਇਸ ਸਮੇਂ ਜਿਹੜਾ ਅੱਗੇ ਇੱਥੇ ਤਾਂ ਗੱਬਨਵਾ ਸਕਦੇ ਆ। ਜਦੋਂ ਮਰਜੀ ਆ ਸਕਦਾ ਬੰਦਾ ਸੂਰਜ ਚੜ੍ਹਨ ਤੋਂ ਪਹਿਲਾਂ ਪਹਿਲਾਂ ਜਦ ਮਰਜੀ ਆ ਜਾਵੇ ਜੀ ਸੂਰਜ ਚੜ੍ਹਨ ਤੋਂ ਪਹਿਲਾਂ ਸੂਰਜ ਚੜ੍ਹਨ ਤੋਂ ਪਹਿਲਾਂ ਆ ਜਾਵੇ ਸਵੇਰੇ 6 ਵਜੇ ਵੀ ਆਉਂਦੇ ਨੇ ਲੋਕ ਉਸ ਤੋਂ ਬਾਅਦ ਵੀ ਕਈ ਵਾਰੀ ਤਾਂ ਮੇਰੇ ਆਉਣ ਤੋਂ ਪਹਿਲਾਂ ਬੈਠੇ ਹੁੰਦੇ ਮੈਂ ਤਕਰੀਬਨ 7 ਵਜੇ ਆਣਾ ਚਾਹੀਦਾ 7 ਵਜੇ ਪਹਿਲਾਂ ਮੇਰੇ ਆਉਣ ਤੋਂ ਪਹਿਲਾਂ ਵੀ ਕਈ ਵਾਰੀ ਮਰੀਜ਼ ਬੈਠੇ ਹੁੰਦੇ ਆ ਜੀ ਹਾਂਜੀ ਚਲੋ ਤੁਹਾਡੇ ਫਾਦਰ ਸਾਹਿਬ ਕਿਸ ਤਰੀਕੇ ਨਾਲ ਉਹ ਵੀ ਇੱਥੇ ਲੌਂਗ ਲੈ ਕੇ ਇਹਨਾਂ ਦਾ ਗੱਭੰਦੇ ਹੁੰਦੇ ਨਹੀਂ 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 ਮੇਰੇ ਫਾਦਰ ਸਾਹਿਬ ਆ ਹੋਰ ਸੀ ਉਹ ਗੋੜ ਲੈ ਕੇ ਆਣਾ ਪੈਂਦਾ ਸੀ ਉਸ ਸਮੇਂ ਉਹਨਾਂ ਨੂੰ ਪੂਰੇ ਹੁਣ ਵੀ ਘੱਟੋ ਘੱਟ ਉਦੋਂ ਗੋੜ ਲੈ ਕੇ ਆਉਂਦੇ ਨੇ ਗੋੜ ਗੋੜ ਥੋੜਾ ਜਿਹਾ ਲੈ ਕੇ ਆਣਾ ਉਹ ਰਾਤ ਨੂੰ ਲੈ ਆਉਣਾ ਤੇ ਸਵੇਰ ਨੂੰ ਅਗਲੇ ਜਿਹੜਾਗਾ ਕਿਸੇ ਨੂੰ ਬੁਖਾਰ ਟਾਈਫਾਇਰ ਤਈਆ ਬੁਖਾਰ ਹੁੰਦਾ ਉਦੋਂ ਜਾਂਦਾ ਹੈ ਉਹ ਖਾਣਾ ਪੈਂਦਾ ਹੈ ਗੋੜ ਥੋੜਾ ਕਿਹੜੀ ਕਿਹੜੀ ਬਿਮਾਰੀਆਂ ਜਿਹੜੀਆਂ ਕਿਸ ਤਾਗੇ ਨਾਲ ਧਾਗੇ ਬੰਨਣ ਨਾਲ ਜਿਹੜੀਆਂ ਠੀਕ ਹੋ ਜਾਂਦੀਆਂ ਨੇ ਮੈਂ ਤੁਹਾਨੂੰ ਦੱਸਦਾ ਜੇ ਹੁਣ ਜੇਸਟੀ ਦਾ ਵੀ ਆਪਾਂ ਲਾਉ ਲੈ ਲਈਏ ਹਾਂਜੀ ਤੁਹਾਨੂੰ ਬੁਖਾਰ ਹੈ ਕੋਈ ਸਰਵਾਈਕਲ ਹੈ ਕੋਈ ਹੋਰ ਟਾਈਫਾਇਰ ਬੁਖਾਰ ਤਾਂ ਚਲੋ ਹੈਗਾ ਹੀ ਹੈ ਇਹ ਕੋਈ ਉਪਦਾ ਵੀ ਨਹੀਂ ਆਪਣੇ ਕਈ ਵਾਰੀ ਹੱਥ ਪੈ ਸੋਜ ਜਾਂਦੇ ਆ ਉਹ ਜੂਰੇ ਐਸਟ ਕਹਿੰਦੇ ਬਾਧਾ ਘਟਦਾ ਉਹਦੇ ਵੀ ਆਪਾਂ ਇਲਾਜ ਕਰੀਦਾ ਇਸੇ ਨਾਲ ਹੀ ਤਾਂ ਕਿ ਉਹਨਾਂ ਦੇ ਨਾਲ ਹੀ ਬਾਧਾ ਪੈਦੀ ਆ ਉਹ ਆਰਾਮ ਆ ਜਾਂਦਾ ਐਨੀ ਕਿਰਪਾ ਐਨੀ ਕਿ ਉਹ ਮਾਰਗ ਦੀ ਕਿਰਪਾ ਜੀ ਆਪਣੇ ਕੋਲੋਂ ਕੁਛ ਨਹੀਂ ਉਹ ਮਾਰਗ ਦੀ ਮਈਆ ਭਗਵਾਨ ਦੀ ਮਿਹਰ ਆ ਠੀਕ ਹੂੰ ਉਹਦੇ ਲੱਗੇ ਤੁਹਾਡੇ ਨਾਲ ਗੱਲਬਾਤ ਕਰਕੇ ਕੋਈ ਗੱਲ ਨਹੀਂ ਮਹਾਰਾਜ ਜੀ ਤੇ ਇਹ ਸੰ ਸਾਡੇ ਨਾਲ ਸੋਹਣ ਲਾਲ ਜੀ ਤੇ ਜਿਨ੍ਹਾਂ ਨੇ ਫ੍ਰੀ ਸੇਵਾ ਇੱਥੇ ਕਰਦੇ ਨੇ ਜੇਕਰ ਕਿਸੇ ਨੇ ਵੀ ਟਾਈਫਾਇਡ ਹੈ ਜਿਵੇਂ ਕਿ ਇਹਨੇ ਦੱਸਿਆ ਕਿ ਜੇਕਰ ਕਿਸੇ ਨੂੰ ਵੀ ਇਸ ਤਰੀਕੇ ਦੀ ਕੋਈ ਵੀ ਬਿਮਾਰੀ ਹੈਗੀ ਤਾਂ ਉਹ ਇੱਥੇ ਆ ਕੇ ਆਪਣਾ ਇਲਾਜ ਜਿਹੜਾ ਕਿ ਆ ਕਰਵਾ ਸਕਦਾ ਕੁਝ ਜ਼ਿਆਦਾ ਤੁਹਾਨੂੰ ਇੱਥੇ ਕਰਨ ਦੀ ਜ਼ਰੂਰਤ ਨਹੀਂ ਹੈਗੀ ਤੁਸੀਂ ਸਿਰਫ ਲੌਂਗ ਤੇ ਲੈਚੀਆਂ ਦਾ ਇੱਕ ਪੈਕਟ ਲੈ ਕੇ ਆਉਣਾ ਹੈ ਛੋਟਾ 10 ਰੁਪਏ ਦਾ ਪੈਕਟ ਤੁਸੀਂ ਲੈ ਕੇ ਆ ਸਕਦੇ ਹੋ ਕਿ ਉਸ ਦੇ ਨਾਲ ਜਿਹੜੇ ਤੁਹਾਡੇ ਟਾਈਫਾਇਡ ਹੈ ਬੁਖਾਰ ਹੈ ਤੇ ਜੇਕਰ ਤੁਹਾਡੇ ਹੱਥ ਪੈਰ ਸੁੱਜਦੇ ਯੂਰਿਕ ਐਸਿਡ ਵੱਧਾ ਉਸ ਦਾ ਵੀ ਜਿਹੜਾ ਇਲਾਜ ਇੱਥੇ ਕਰ ਦਿੱਤਾ ਜਾਂਦਾ ਹੈ ਤੇ ਲੋਕੇਸ਼ਨ ਤੁਹਾਨੂੰ ਵੀਡੀਓ ਵਿੱਚ ਦੱਸ ਦਿੱਤੀ ਇੱਕ ਵਾਰੀ ਫਿਰ ਦੱਸ ਦੇਣੀ ਚਾਹਾਂਗੇ ਇਹ ਬੱਸ ਸਟੈਂਡ ਅੱਡਾ ਜਿਹੜਾ ਨਵਾਂ ਸ਼ਹਿਰ ਬੱਸ ਅੱਡਾ ਫਲੋਰ ਹੈ ਇੱਥੋਂ ਜਿਹੜੀ ਨਵਾਂ ਸ਼ਹਿਰ ਨੂੰ ਬੱਸ ਚੱਲਦੀ ਬਿਲਕੁਲ ਉਸ ਦੇ ਸਾਹਮਣੇ ਜਿਹੜੀ ਦੁਕਾਨ ਵੀ ਦੇਖ ਸਕਦੇ ਹਾਂ ਢੋਲੀ ਦੀ ਔਰ ਢੋਲੀ ਦੀ ਸਟਾਲ ਟੀ ਸਟਾਲ ਸਾਡੀ ਢੋਲੀ ਦੀ ਸਟਾਲ ਹੈ ਐਸੇ ਤੁਸੀਂ ਜਿਆ ਸ਼ਾਮ ਤੋਂ ਪਹਿਲਾਂ ਆ ਕੇ ਜਿਹੜਾ ਆਪਣਾ ਧਾਗਾ ਬਨਵਾ ਸਕਦੇ ਜਿਹੜੇ ਤੁਹਾਡੇ ਕਸ਼ਟ ਨੇ ਯਾਨੀ ਕਿ ਬੁਖਾਰ ਹੈ ਜੇਕਰ ਤੁਹਾਨੂੰ ਕੁਝ ਵੀ ਇਸ ਤਰੀਕੇ ਦਾ ਹੈ ਤੁਸੀਂ ਉਸ ਤੋਂ ਮੁਕਤੀ ਬਾ ਸਕਦੇ ਹੋ ਯਾਨੀ ਕਿ ਤੁਸੀਂ ਉਸ ਤੋਂ ਰਹਿਤ ਹੋ ਸਕਦੇ ਹੋ ਬੁਖਾਰ ਤੁਹਾਡਾ ਉਤਰ ਜਾਏਗਾ ਤੇ ਇਦਾਂ ਦੀ ਹੋਰ ਵੀ ਸਾਡੇ ਚੈਨਲ ਨੂੰ ਫੋਲੋ ਜੁ ਕਰ ਲਿਓ ਦ ਸਿਟੀ ਹੈਡਲਾਈਨਸ ਕੈਮਰਾਮੈਨ ਸੇਵਾ ਸਿੰਘ ਨਾਲ ਮੈਂ ਅੰਬਰਵੀਰ ਥੈਂਕ